ਸਾਡੇ ਤੇ ਇੱਥੇ ਸੋਚਦੇ ਹੀ ਉਦੋਂ ਜਦੋਂ ਵਾਪਰ ਜਾਂਦੀ ਗੱਲ।
ਮੈਂ ਉਹੀ ਕਹਿਣਾ, ਇਹ ਤਾਂ ਸਿਰਫ ਅਜੇ ਸ਼ੁਰੂਆਤ ਹੈ। ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇਦਾਂ ਦੀ ਤਬਾਹੀ ਜਿਹੜੀ ਹੈ ਹੋਈ ਬਹੁਤ ਭਿਅੰਕਰ ਹੋ ਸਕਦੀ ਜੇ ਸਾਡੀਆਂ ਸਰਕਾਰਾਂ ਇਹਦੇ ਪ੍ਰਤੀ ਸੰਵੇਦਨਸ਼ੀਲ ਹੋਣ ਔਰ ਇਸ ਚੀਜ਼ ਨੂੰ ਸਮਝਣ। ਔਰ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜਾ ਪੂੰਜੀਵਾਦੀ ਜਿਹੜਾ ਸਿਸਟਮ ਹੈ ਔਰ ਵਿਸ਼ਵੀਕਰਨ ਦਾ ਜਿਹੜਾ ਸਿਸਟਮ ਹੈ, ਜੇਕਰ ਉਹਦੇ ਤੋਂ ਬਾਹਰ ਆਉਣਗੀਆਂ ਤਾਂ ਇਹ ਸੰਭਵ ਹੋਏਗਾ, ਨਹੀਂ ਤਾਂ ਇਸੇ ਤਰ੍ਹਾਂ ਤਬਾਹੀ ਜਿਹੜੀ ਹੈਗੀ ਹੈ ਉਹ ਮਚਾਈ ਜਾਏਗੀ। ਤੁਸੀਂ ਦੇਖੋ ਕਿ ਜੇ ਇੱਕ ਸੌ ਪੈਂਤੀ ਜ਼ੋਨ ਨੇ ਪੰਜਾਬ ਦੇ ਜਿਹੜੇ ਡਾਰਕ ਜ਼ੋਨ ਚੱਲ ਰਹੇ ਨੇ, ਜਿੱਥੇ ਪਾਣੀ ਖਤਮ ਹੁੰਦਾ ਜਾ ਰਿਹਾ ਪੀਣ ਵਾਲਾ, ਜੇ ਇਹੀ ਪਾਣੀ ਥੱਲੇ ਵਾਟਰ ਜਿਹੜਾ ਹੈਗਾ ਜਾਏਗਾ ਤਾਂ ਇਹ ਪਾਣੀ ਪਾਣੀ ਦਾ ਲੈਵਲ ਪੰਜਾਬ ਦਾ ਉੱਚਾ ਆਏਗਾ। ਕੇਂਦਰੀ ਸਰਕਾਰ ਹੈ ਔਰ ਉਹਦੇ ਨਾਲ ਸੈਂਟਰ ਦੀਆਂ ਸਰਕਾਰਾਂ ਨਾਲ ਮਿਲ ਕੇ ਜਿਹੜੀਆਂ ਸਟੇਟ ਦੀਆਂ ਸਰਕਾਰਾਂ ਨੇ, ਜੇ ਉਹ ਸੀਰੀਅਸ ਨਹੀਂ ਹੋਣਗੀਆਂ ਤਾਂ ਇਹ ਇਸੇ ਤਰ੍ਹਾਂ ਤਬਾਹੀ ਜਿਹੜੀ ਹੈਗੀ ਹੈ ਮੱਚਦੀ ਰਹੇਗੀ ਔਰ ਆਮ ਬੰਦੇ ਨੇ, ਸਧਾਰਨ ਲੋਕ ਤੁਹਾਡੇ ਮੇਰੇ ਵਰਗੇ, ਉਹਨਾਂ ਦਾ ਨੁਕਸਾਨ ਹੁੰਦਾ ਹੀ ਰਹੇਗਾ।
ਉੱਥੇ ਇਹ ਵੀ ਵੀਡੀਓ ਸਾਹਮਣੇ ਆ ਰਹੀ ਹੈ ਕਿ ਬੰਦਾ ਖਰੀਦਦਾ ਲੈਂਦਾ, ਦਾਨ 'ਚ ਕੋਈ ਚੀਜ਼ ਲਿਆ ਤੇ ਅੱਗੇ ਜਾ ਕੇ ਵੇਚ ਰਿਹਾ। ਲੱਗਦਾ ਕਿ ਜਿਹੜੇ ਫੰਡ ਇਕੱਠੇ ਹੋਣਗੇ, ਹੁਣ ਤਾਂ ਜਿਹੜੀ ਸਥਿਤੀ ਹੈਗੀ ਉਸ ਤੋਂ ਬਾਅਦ ਦੇਖਣ ਵਾਲੀ ਸਥਿਤੀ ਬਣਨੀ ਹੈ ਨਾ, ਜਦੋਂ ਬਿਮਾਰੀ ਫੈਲਣੀ ਹੈ, ਜਦੋਂ ਘਰ ਢਹੇ ਨਜ਼ਰ ਆਉਣੇ ਆ ਤੇ ਲੋਕਾਂ ਦੇ ਚੁੱਲ੍ਹੇ ਠੰਡੇ ਹੋਣਗੇ, ਉਦੋਂ ਕੋਈ ਜਾਊਗਾ ਲੈ ਕੇ?
ਜੇ ਆਪਾਂ ਕਹੀਏ ਕਿ ਦਾਨ ਨਾਲ ਉੱਥੋਂ ਦੀਆਂ ਬਿਮਾਰੀਆਂ ਸਹੀ ਹੋ ਜਾਣਗੀਆਂ, ਉੱਥੋਂ ਦੇ ਲੋਕ ਦੁਬਾਰਾ ਲਾਈਨ ਤੇ ਆ ਜਾਣਗੇ, ਉੱਥੋਂ ਦੇ ਲੋਕ ਦੁਬਾਰਾ ਉਹਨਾਂ ਦੀਆਂ ਫਸਲਾਂ ਵਧੀਆ ਹੋਣ ਲੱਗ ਜਾਣਗੀਆਂ, ਇਹ ਸੰਭਵ ਨਹੀਂ ਹੈਗਾ। ਗੌਰਮੈਂਟ ਨੂੰ ਪਲੈਨਿੰਗ ਦੇ ਨਾਲ ਅੱਗੇ ਆਉਣਾ ਹੀ ਪਏਗਾ ਔਰ ਇਹਨਾਂ ਦੇ ਉੱਤੇ ਪੈਸਾ ਖਰਚ ਕਰਕੇ ਬਕਾਇਦਾ ਤੌਰ ਤੇ ਇਹਦੀ ਪਲੈਨਿੰਗ ਬਣਾ ਕੇ ਔਰ ਇੰਜੀਨੀਅਰਿੰਗ ਨੂੰ ਨਾਲ ਲੈ ਕੇ ਇਹਨਾਂ ਦੇ ਉੱਤੇ ਡੈਮਸ ਬਣਾਉਣੇ ਪੈਣਗੇ। ਪਲੈਨਿੰਗ ਦੇ ਨਾਲ ਹੱਲ ਹੋਣਗੇ ਔਰ ਪਲੈਨਿੰਗ ਸਰਕਾਰਾਂ ਨੂੰ ਕਰਨੀ ਪਏਗੀ। ਜੇ ਸਰਕਾਰਾਂ ਨਹੀਂ ਕਰਦੀਆਂ ਤਾਂ ਹਿੰਦੁਸਤਾਨ ਇਸੇ ਤਰ੍ਹਾਂ ਡੁੱਬਦਾ ਰਹੇਗਾ ਔਰ ਹਰ ਸਾਲ, ਇਕੱਲਾ ਇਹ ਅੱਜ ਨਹੀਂ, ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਹ ਇਦਾਂ ਦੀਆਂ ਘਟਨਾਵਾਂ ਹੋਰ ਭਿਅੰਕਰ ਰੂਪ ਦੇ ਵਿੱਚ ਤਬਦੀਲ ਹੁੰਦੀਆਂ ਰਹਿਣਗੀਆਂ।
ਤੁਸੀਂ ਦੇਖ ਰਹੇ ਹੋ Rozana Times Punjab, ਮੈਂ ਹੈਪੀ ਭਗਤਾ। ਪੰਜਾਬ ਦੀ ਜੋ ਸਥਿਤੀ ਹੈ ਸਾਰੇ ਜਾਣੂ ਨੇ। ਇਸ ਮਸਲੇ ਦੇ ਉੱਤੇ ਹੜ੍ਹਾਂ ਦਾ ਕੀ ਕਾਰਨ ਰਹੇ ਨੇ, ਸਰਕਾਰ ਕਿੱਥੇ ਨਾਕਾਮ ਰਹੀ ਹੈ, ਆਮ ਲੋਕਾਈ ਕਿੱਥੇ ਨਾਕਾਮ ਰਹੀ ਹੈ ਕਿ ਅਸੀਂ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਗਏ, ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਰਹਿਣਗੇ ਡਾਕਟਰ ਭੀਮਇੰਦਰ। ਬਹੁਤ ਬਹੁਤ ਸਵਾਗਤ ਹੈ ਜੀ
ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ।
ਡਾਕਟਰ ਸਾਹਿਬ। ਪਹਿਲਾਂ ਤਾਂ ਇਹੀ ਗੱਲ ਚੱਲਦੀ ਹੈ ਕਿ ਇਕੱਲਾ ਪੰਜਾਬ ਦਾ ਮਸਲਾ ਹੈ?
ਹੈਪੀ ਜੀ, ਜਦੋਂ ਅਸੀਂ ਪਿਛਲਾ ਇਤਿਹਾਸ ਦੇਖਦੇ ਹਾਂ ਹੜ੍ਹਾਂ ਦਾ, ਤਾਂ ਦੇਖਦੇ ਹਾਂ ਕਿ ਇਹ ਹੜ੍ਹ ਕੋਈ ਪੰਜਾਬ 'ਚ ਨਹੀਂ ਆਏ ਇਕੱਲੇ, ਇਹ ਹਿਮਾਚਲ 'ਚ ਨਹੀਂ ਆਏ ਇਕੱਲੇ, ਜੰਮੂ ਕਸ਼ਮੀਰ 'ਚ ਨਹੀਂ ਆਏ। ਇਹ ਇੱਕ ਵਿਸ਼ਵ ਪੱਧਰ ਦਾ ਫਨੋਮਨਾ ਹੈ। ਉਹਦਾ ਵੱਡਾ ਕਾਰਨ ਇਹ ਹੈ ਕਿ ਜਿਹੜਾ ਵਿਸ਼ਵ ਦੇ ਵਿੱਚ ਇਸ ਵੇਲੇ ਮਾਡਲ ਚੱਲ ਰਿਹਾ, ਜਿਹਨੂੰ ਅਸੀਂ ਆਰਥਿਕ ਮਾਡਲ ਕਹਿੰਦੇ ਆ, ਜਿਹਨੂੰ ਅਸੀਂ ਵਿਸ਼ਵੀਕਰਨ ਦਾ ਮਾਡਲ ਕਹਿ ਦਿੰਦੇ ਆ, ਉਹ ਮਾਡਲ ਇਹੀ ਹੈ ਕਿ ਮਾਰਕੀਟ ਡਿਵੈਲਪ ਕੀਤੀ ਜਾਏ ਔਰ ਉਸ ਮਾਰਕੀਟ ਚੋਂ ਮੁਨਾਫਾ ਕਮਾਇਆ ਜਾਵੇ ਔਰ ਉਸ ਮੁਨਾਫੇ ਨੂੰ ਪੈਦਾ ਕਰਨ ਦੇ ਲਈ ਚਾਹੇ ਦਰਖਤ ਕੱਟੇ ਜਾਣ, ਚਾਹੇ ਕੁਝ ਵੀ ਹੋ ਜਾਏ, ਹਾਂ, ਮਨੁੱਖ ਮਾਰਿਆ ਜਾ ਸਕਦਾ ਹੈ ਔਰ ਉਹਦੇ ਲਈ ਮੁਨਾਫਾ ਜਿਹੜਾ ਹੈਗਾ ਉਹ ਪਿੱਛੇ ਨਹੀਂ ਜਾਣਾ ਚਾਹੀਦਾ।
ਜੀ, ਮਨੁੱਖ ਵੀ ਮਾਰਿਆ ਜਾ
ਸੋ ਉਸ ਮਾਡਲ ਦੇ ਉੱਤੇ ਜਿਹੜੀ ਇਕਨੋਮੀ ਚੱਲ ਰਹੀ ਹੈ ਦੁਨੀਆ ਭਰ ਦੀ, ਉਹਦੇ ਕਰਕੇ ਚਾਹੇ ਅਮਰੀਕਾ ਦਾ ਹੋਵੇ, ਚਾਹੇ ਯੂਰਪ ਦੀ ਗੱਲ ਹੋਵੇ, ਚਾਹੇ ਏਸ਼ੀਆ ਦੇ ਮੁਲਕ ਹੋਣ, ਇਹਦੇ ਵਿੱਚ ਚਾਹੇ ਗਲੋਬਲ ਵਾਰਮਿੰਗ ਦੀ ਗੱਲ ਹੋਵੇ, ਚਾਹੇ ਹੜ੍ਹਾਂ ਦੀ ਗੱਲ ਹੋਵੇ, ਇਹ ਹੜ੍ਹ ਹਜੇ ਤਾਂ ਇਹ ਸ਼ੁਰੂਆਤ ਹੈ। ਮੈਂ ਕਹਿ ਸਕਦਾ ਜੇ ਆਪਾਂ ਅੱਜ ਦੀ ਜੀਓਗ੍ਰਾਫੀ ਨੂੰ ਦੇਖਣਾ ਹੋਵੇ, ਇਹ ਤਾਂ ਸਿਰਫ ਹਜੇ ਸ਼ੁਰੂਆਤ ਹੈ।
ਜੀ।
ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇਦਾਂ ਦੀ ਤਬਾਹੀ ਜਿਹੜੀ ਹੈ ਹੋਈ ਬਹੁਤ ਭਿਅੰਕਰ ਹੋ ਸਕਦੀ ਹੈ।
ਨਹੀਂ, ਇਹਨੂੰ ਸਮਝੀਏ ਕਿਵੇਂ ਫਿਰ ਇਹਨੂੰ, ਮਤਲਬ ਇਸ ਨੂੰ ਕੰਟਰੋਲ, ਜਿਵੇਂ ਬਹੁਤ ਸਾਰੇ ਦੇਸ਼ਾਂ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਉਹਨਾਂ ਨੇ ਕੰਟਰੋਲ ਕੀਤਾ, ਡੈਮ ਬਣਾਏ
ਜੀ। ਮੈਂ ਦੇਖੋ, ਸਾਡੇ ਕੋਲ ਚਾਈਨਾ ਦੀ ਐਗਜ਼ਾਮਪਲ ਹੈ। ਚਾਈਨਾ ਦੇ ਵਿੱਚ ਕਿਉਂਕਿ ਹੜ੍ਹ ਪਹਿਲਾਂ ਵੀ ਆਉਂਦੇ ਸੀਗੇ, ਪਰ ਉਹਨਾਂ ਨੇ ਇੱਕ ਤਰੀਕਾ ਇਹ ਅਪਣਾਇਆ ਕਿ ਜਿੱਥੇ ਜਿੱਥੇ ਉਹਨੂੰ ਲੱਗਦਾ ਸੀਗਾ ਹੜ੍ਹ ਆ ਸਕਦੇ ਹੈ, ਪਾਣੀ ਦੀ ਬਹੁਤਾਤ ਹੋ ਸਕਦੀ ਹੈ, ਉੱਥੇ ਉਹਨਾਂ ਨੇ ਬੰਨ ਬਣਾਤੇ ਔਰ ਉਹਦੇ ਚੋਂ ਬਿਜਲੀ ਪੈਦਾ ਕੀਤੀ ਔਰ ਉਹ ਬਿਜਲੀ ਲੋਕ ਆਮ ਲੋਕਾਂ ਨੂੰ ਦਿੱਤੀ, ਜਿਹਦੇ ਕਰਕੇ ਉੱਥੋਂ ਦੀਆਂ ਫੈਕਟਰੀਆਂ ਚੱਲੀਆਂ ਔਰ ਉਹਦਾ ਰੀਜ਼ਨ, ਉਹਦਾ ਕਾਰਨ ਇਹ ਬਣਿਆ ਕਿ ਅੱਜ ਚੀਨ ਜਿਹੜਾ ਹੈਗਾ ਉਹ ਅਮਰੀਕਾ ਦੇ ਇਕਨੋਮੀ ਦੇ ਬਰਾਬਰ ਖੜਾ ਹੈ।
ਜੀ।
ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਉਹ ਤਾਂ ਹੋਏਗਾ ਜੇ ਸਾਡੀਆਂ ਸਰਕਾਰਾਂ ਇਹਦੇ ਪ੍ਰਤੀ ਸੰਵੇਦਨਸ਼ੀਲ ਹੋਣ ਔਰ ਇਸ ਚੀਜ਼ ਨੂੰ ਸਮਝਣ ਔਰ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜਾ ਪੂੰਜੀਵਾਦੀ ਜਿਹੜਾ ਸਿਸਟਮ ਹੈ ਔਰ ਵਿਸ਼ਵੀਕਰਨ ਦਾ ਜਿਹੜਾ ਸਿਸਟਮ ਹੈ, ਜੇਕਰ ਉਹਦੇ ਤੋਂ ਬਾਹਰ ਆਉਣਗੀਆਂ ਤਾਂ ਇਹ ਸੰਭਵ ਹੋਏਗਾ, ਨਹੀਂ ਤਾਂ ਇਸੇ ਤਰ੍ਹਾਂ ਤਬਾਹੀ ਜਿਹੜੀ ਹੈਗੀ ਹੈ ਉਹ ਮਚਾਈ ਜਾਏਗੀ, ਜਿਹੜੀਆਂ ਨੈਚੁਰਲ ਜਿਹੜੇ ਡਿਸਆਰਡਰ ਹੋ ਰਹੇ ਨੇ।
ਪਰ ਜਿਹੜੀ ਕੋਤਾਹੀ ਹੋਈ ਹੈ ਇਹ ਕਿੱਥੇ ਹੋਈ ਹੈ ਤੁਹਾਨੂੰ ਲੱਗਦਾ?
ਦੇਖੋ, ਕੋਤਾਹੀ ਮੁਨਾਫੇ 'ਚ ਹੈ। ਮੁਨਾਫਾ ਕਮਾਉਣ ਦੀ ਜਿਹੜੀ ਇੱਕ ਅੰਨੀ ਮੁਨਾਫਾ ਕਮਾਉਣ ਦੀ ਜਿਹੜੀ ਸੋਚ ਹੈ, ਉਹ ਲਗਾਤਾਰ ਜਿਹੜਾ ਸਾਡਾ, ਜੇ ਆਪਾਂ ਹਿੰਦੁਸਤਾਨ ਦੀ ਗੱਲ ਕਰੀਏ, ਪਿਛਲੇ ਸਾਲਾਂ 'ਚ ਉੱਤਰਾਖੰਡ ਦੇ ਵਿੱਚ ਬਹੁਤ ਭਿਅੰਕਰ ਹੜ੍ਹ ਆਏ ਸੀਗੇ। ਉਦੋਂ ਵੀ ਲੋਕਾਂ ਨੂੰ ਕਿਹਾ ਗਿਆ ਕਿ ਭਾਈ ਤੁਸੀਂ ਇਸ ਮਾਡਲ ਤੋਂ ਬਚਾਓ, ਕਿਉਂਕਿ ਜੇ ਤੁਸੀਂ ਜ਼ਮੀਨਾਂ ਨੂੰ ਵੇਚਣ ਦੇ ਲਈ ਉੱਥੋਂ ਦੇ ਪਹਾੜਾਂ ਦੇ ਜਿਹੜੇ ਦਰਖਤ ਨੇ ਉਹ ਕੱਟ ਦੋਗੇ ਔਰ ਉੱਥੋਂ ਦੀਆਂ ਨਦੀਆਂ ਦੇ ਵਾਹਨ ਨੂੰ ਰੋਕਣ ਦੀ ਕੋਸ਼ਿਸ਼ ਕਰੋਗੇ, ਕਿਉਂਕਿ ਤੁਸੀਂ ਉੱਥੇ ਪਲਾਟ ਕੱਟਣੇ ਨੇ ਔਰ ਉੱਥੇ ਤੁਸੀਂ ਵੱਡੇ ਵੱਡੇ ਹੋਟਲ ਉਸਾਰਨੇ ਨੇ, ਤਾਂ ਲਾਜ਼ਮੀ ਤੌਰ ਤੇ ਇਹ ਚੀਜ਼ਾਂ ਰੁਕ
ਫਿਰ ਇਹ ਤਾਂ ਕੁਝ ਘਰਾਣਿਆਂ ਦੀ ਗੱਲ ਆ ਨਾ, ਆ ਸਾਰੇ ਆਮ ਬੰਦੇ ਨੂੰ ਨਹੀਂ ਨਾ ਬੰਨਿਆ ਜਾ ਸਕਦਾ।
ਨਹੀਂ। ਇਹਦੇ 'ਚ ਜੇ
ਆਪਾਂ ਜਦੋਂ ਹਰ ਗੱਲ ਕਰਦੇ ਉਹ ਆਮ ਬੰਦੇ ਦੇ ਸਿਰ ਨਿਬੇੜ ਦਿੰਦੇ ਆ।
ਮੈਂ ਉਹੀ ਕਹਿਣਾ ਮੈਂ ਇਹੀ ਕਹਿਣਾ ਚਾਹੁੰਦਾ, ਤੇ ਇਹਨੂੰ ਸਮਝਣ ਦੀ ਗੱਲ ਹੈ, ਜਿਹੜੇ ਉਹ ਘਰਾਣੇ ਨੇ, ਜਿਹੜੇ ਅਮੀਰ ਲੋਕ ਨੇ, ਜਦੋਂ ਉਹ ਉੱਥੇ ਪਲਾਟ ਕੱਟਦੇ ਨੇ, ਕਲੋਨੀਆਂ ਕੱਟਦੇ ਨੇ, ਤਾਂ ਉਹਦਾ ਜਿਹੜਾ ਖਮਿਆਜਾ ਹੈ ਉਹ ਆਮ ਬੰਦੇ ਨੂੰ ਭੁਗਤਣਾ ਪੈਣਾ ਹੀ ਪੈਣਾ ਹੈ। ਕਿਉਂਕਿ ਜੇ ਤੁਸੀਂ ਦੇਖੋ ਦਰਿਆਵਾਂ ਦੇ ਬੰਨ ਰੋਕ ਤੇ, ਦਰਿਆਵਾਂ ਦੇ ਵਿੱਚ ਜਿਹੜਾ ਥਾਂ ਬਣਦੀ ਹੈ, ਉੱਥੇ ਜ਼ਮੀਨਾਂ ਦੇ ਵਿੱਚ ਜਾਂ ਤਾਂ ਰੋਕ ਲਈਆਂ ਜਾਂ ਉੱਥੇ ਪਲਾਟ ਕੱਟ ਕੇ ਵੱਡੇ ਵੱਡੇ ਬਿਲਡਿੰਗਾਂ ਉਸਾਰ ਲਈਆਂ, ਤਾਂ ਉਹਦਾ ਖਮਿਆਜਾ ਅਖੀਰ ਨੂੰ ਉਹਨਾਂ ਨੂੰ ਵੀ ਭੁਗਤਣਾ ਪਊ, ਮੈਂ ਨਹੀਂ ਕਹਿੰਦਾ, ਔਰ ਅਲਟੀਮੇਟਲੀ ਇਹ ਗਰੀਬ ਬੰਦੇ ਨੂੰ ਭੁਗਤਣਾ ਹੀ ਪੈਣਾ ਹੈ। ਇਹ ਇਹ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਪਿਛਲਾ ਇਤਿਹਾਸ, ਮੈਂ ਉੱਨੀ ਸੌ ਅਠਾਸੀ ਦੀ ਤੁਹਾਨੂੰ ਐਗਜ਼ਾਮਪਲ ਦੱਸਦਾ। ਉੱਨੀ ਸੌ ਅਠਾਸੀ ਦੇ ਵਿੱਚ ਇਸੇ ਇਲਾਕੇ ਦੇ ਵਿੱਚ, ਜਿਹੜਾ ਪੰਜਾਬ ਦੀ ਆਪਾਂ ਬਾਰਡਰ ਏਰੀਆ ਦੀ ਗੱਲ ਕਰਦੇ ਹਾਂ, ਇਸੇ ਤਰ੍ਹਾਂ ਦੇ ਹੜ੍ਹ ਇਦੋਂ ਵੀ ਭਿਆਨਕ ਆਏ ਸੀਗੇ, ਪਰ ਉਹਦਾ ਖਮਿਆਜਾ ਅਸੀਂ ਅੱਜ ਤੱਕ ਭੁਗਤ ਰਹੇ ਹਾਂ। ਸਾਡੀ ਕਿਸਾਨੀ ਉਸ ਵੇਲੇ ਤੱਕ ਸਾਨੂੰ ਕੁਝ ਨਹੀਂ ਮਿਲਿਆ ਸਾਡੇ ਕਿਸਾਨ ਨੂੰ। ਸੋ ਉਹੀ ਉਹੀ ਚੀਜ਼ਾਂ ਹੁਣ ਵਾਪਰ ਰਹੀਆਂ ਨੇ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਅਸੀਂ ਇਸ ਮਾਡਲ ਨੂੰ ਨਹੀਂ ਚੇਂਜ ਕਰਾਂਗੇ, ਇਸ ਮਾਡਲ ਨੂੰ ਅਸੀਂ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਲੈ ਕੇ ਆਵਾਂਗੇ। ਅਸੀਂ ਇੱਕ ਪਾਸੇ ਕਹਿੰਦੇ ਆ ਕਿ ਪਾਣੀ ਨੂੰ ਜਿਹੜੀ ਹੈਗੀ ਆ ਪੰਜਾਬ ਪਾਣੀ ਦੇ ਨਾਂ ਤੇ ਬਣਿਆ ਪੰਜਾਬ, ਔਰ ਹਰਿਆਣੇ ਨਾਲ ਸਾਡੀ ਜਿਹੜੀ ਲੜਾਈ ਰਹਿੰਦੀ ਹੈ, ਅਸੀਂ ਤੁਪਕੇ ਤੁਪਕੇ ਲਈ ਮਰਨ ਨੂੰ ਤਿਆਰ ਹੋ ਜਾਂਦੇ ਹਾਂ।
ਬਿਲਕੁਲ, ਅਸੀਂ ਮਤਲਬ ਇੱਥੇ ਪਾਣੀ ਨਹੀਂ ਮਿਲਿਆ, ਅਸੀਂ ਤੁਪਕਾ ਨਹੀਂ ਦਿੰਦੇ, ਅਸੀਂ ਐਂ ਨਹੀਂ ਕਹਿੰਦੇ।
ਦੂਜੇ ਪਾਸੇ ਸਾਡੇ ਕੋਲੇ ਟਨਾਂ ਦੇ ਟਨ ਜਿਹੜੇ ਨੇ ਉਹ ਪਾਣੀ ਵੇਸਟੇਜ ਹੋ ਰਿਹਾ ਹੈ, ਔਰ ਪਾਣੀ ਸਗੋਂ ਵੇਸਟੇਜ ਨਹੀਂ ਹੋ ਰਿਹਾ, ਉਹ ਪਾਣੀ ਜਾਨਾਂ ਦਾ, ਸਾਡੀ ਜ਼ਮੀਨ ਦਾ, ਸਾਡੀ ਹਰ ਚੀਜ਼ ਦਾ ਨੁਕਸਾਨ ਕਰਕੇ ਜਾ ਰਿਹਾ ਹੈ। ਸੋ ਜੇ ਅਸੀਂ ਇਹਨੂੰ ਨਹੀਂ ਸੰਭਾਲਣਾ, ਜੇ ਸਾਡੀ ਇੱਕ ਪਲੈਨਡ ਡਿਵੈਲਪਮੈਂਟ ਨਹੀਂ ਹੁੰਦੀ ਦੁਨੀਆ ਦੇ ਉੱਤੇ, ਪਲੈਨਿੰਗ ਦੇ ਨਾਲ ਅਸੀਂ ਨਹੀਂ ਚੱਲਾਂਗੇ, ਤਾਂ ਲਾਜ਼ਮੀ ਤੌਰ ਤੇ ਇਹਦਾ ਨੁਕਸਾਨ ਆਉਣ ਵਾਲੇ ਦਿਨਾਂ ਤੇ, ਜਿਵੇਂ ਮੈਂ ਇਸ਼ਾਰਾ ਕਰ ਰਿਹਾ, ਇਹ ਹੋਏਗਾ ਹੀ ਹੋਏਗਾ। ਇਹਦੇ ਪਲੈਨਿੰਗ ਗਵਰਨਮੈਂਟ ਕਰੇਗੀ।
ਪਲੈਨਿੰਗ ਕੌਣ ਕਰੂਗਾ?
ਜੇ ਦੇਖੋ, ਮੈਂ ਇਹੀ ਐਗਜ਼ਾਮਪਲ ਦੇ ਰਿਹਾ ਕਿ ਜੇ ਚੀਨ ਦੀ ਸਰਕਾਰ ਪਲੈਨਿੰਗ ਕਰਕੇ ਇਸ ਚੀਜ਼ ਨੂੰ ਸੰਭਾਲ ਸਕਦੀ ਹੈ,
ਸਾਡੇ ਤੇ ਇੱਥੇ ਸੋਚਦੇ ਹੀ ਉਦੋਂ ਜਦੋਂ ਵਾਪਰ ਜਾਂਦੀ ਗੱਲ।
ਮੈਂ ਉਹੀ ਕਹਿਣਾ ਸਾਡੀ ਤਾਂ ਪਲੈਨਿੰਗ, ਮੈਂ ਅਠਾਸੀ
ਅੱਜ ਤਾਂ ਆਪਾਂ ਦੇਖਦੇ ਹਾਂ ਪਟਿਆਲੇ ਵਾਲੀ ਨਦੀ 'ਚੋਂ ਹੁਣ ਸਾਫ਼ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ, ਮੈਂ ਇਹ ਕਹਿਣਾ ਕਿ ਅਠਾਸੀ ਦੇ ਵਿੱਚ ਇਦੋਂ ਵੀ ਭਿਅੰਕਰ ਹੜ੍ਹ ਆਏ ਸੀ, ਮੈਂ ਉਸ ਗੱਲ ਦਾ ਗਵਾਹ ਹਾਂ, ਮੈਂ ਬਹੁਤ ਛੋਟਾ ਹੁੰਦਾ ਸੀਗਾ, ਪਰ ਉਸ ਤੋਂ ਬਾਅਦ ਕੋਈ ਉਹਦੇ ਉੱਤੇ ਕੋਈ ਪਲੈਨਿੰਗ ਨਹੀਂ ਕੀਤੀ ਗਈ। ਪਾਣੀ ਉਸੇ ਤਰ੍ਹਾਂ ਅਸੀਂ ਅੱਜ ਪਾਕਿਸਤਾਨ ਦੇ ਵਿੱਚ ਸਾਡੇ ਨਾਲੋਂ ਵੀ ਭੈੜਾ ਹਾਲ ਹੈ। ਤੁਸੀਂ ਪਾਕਿਸਤਾਨ ਦੇ ਪਿੰਡਾਂ 'ਚ ਜਾਓ, ਪੰਜਾਬ ਜਿਹੜਾ ਪਾਕਿਸਤਾਨੀ ਪੰਜਾਬ ਹੈ, ਉੱਥੇ ਤਾਂ ਸਾਰਾ ਰਾਵੀ ਦਾ ਜਿਹੜਾ ਸਤਲੁਜ ਦਾ ਪਾਣੀ ਉੱਥੇ ਲਗਾਤਾਰ ਵਹਿ ਰਿਹਾ ਜੀ। ਸੋ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਇਸ ਪਾਣੀ ਨੂੰ, ਇਹ ਪਵਿੱਤਰ ਪਾਣੀ ਹੈ ਜੀ, ਪੰਜਾਬ ਪਾਣੀਆਂ ਦੇ ਨਾਂ ਤੇ ਜਾਣਿਆ ਜਾਂਦਾ ਹੈ, ਜੇ ਅਸੀਂ ਪਾਣੀਆਂ ਦੀ ਸੰਭਾਲ ਨਹੀਂ ਕਰਾਂਗੇ, ਜੇ ਅਸੀਂ ਪਾਣੀਆਂ ਨੂੰ ਇਦਾਂ ਅਜਾਈਂ ਗਵਾਉਂਦੇ ਰਹਾਂਗੇ, ਤਾਂ ਤੁਸੀਂ ਦੇਖੋ ਕਿ ਜੇ ਇੱਕ ਸੌ ਪੈਂਤੀ ਜ਼ੋਨ ਨੇ ਪੰਜਾਬ ਦੇ ਜਿਹੜੇ ਡਾਰਕ ਜ਼ੋਨ ਚੱਲ ਰਹੇ ਨੇ, ਜਿੱਥੇ ਪਾਣੀ ਖਤਮ ਹੁੰਦਾ ਜਾ ਰਿਹਾ ਪੀਣ ਵਾਲਾ, ਜੇ ਇਹੀ ਪਾਣੀ ਥੱਲੇ ਵਾਟਰ ਜਿਹੜਾ ਹੈਗਾ ਜਾਏਗਾ, ਤਾਂ ਇਹ ਪਾਣੀ ਪਾਣੀ ਦਾ ਲੈਵਲ ਪੰਜਾਬ ਦਾ ਉੱਚਾ ਆਏਗਾ ਔਰ ਤੁਸੀਂ ਵਧੀਆ ਤੋਂ ਵਧੀਆ ਫਸਲਾਂ ਡਿਵੈਲਪ ਕਰ ਸਕਦੇ ਹੋ। ਔਰ ਉਹ ਕੌਣ ਕਰੇਗਾ? ਉਹ ਸਾਡੀਆਂ ਜੇ ਗਵਰਨਮੈਂਟ, ਖਾਸ ਤੌਰ ਤੇ ਜਿਹੜੀ ਕੇਂਦਰੀ ਸਰਕਾਰ ਹੈ ਔਰ ਉਹਦੇ ਨਾਲ ਸੈਂਟਰ ਦੀਆਂ ਸਰਕਾਰਾਂ ਨਾਲ ਮਿਲ ਕੇ ਜਿਹੜੀਆਂ ਸਟੇਟ ਦੀਆਂ ਸਰਕਾਰਾਂ ਨੇ, ਜੇ ਉਹ ਸੀਰੀਅਸ ਨਹੀਂ ਹੋਣਗੀਆਂ ਤਾਂ ਇਹ ਇਸੇ ਤਰ੍ਹਾਂ ਤਬਾਹੀ ਜਿਹੜੀ ਹੈਗੀ ਹੈ ਮੱਚਦੀ ਰਹੇਗੀ ਔਰ ਆਮ ਬੰਦੇ ਨੇ, ਸਧਾਰਨ ਲੋਕ ਤੁਹਾਡੇ ਮੇਰੇ ਵਰਗੇ, ਉਹਨਾਂ ਦਾ ਨੁਕਸਾਨ ਹੁੰਦਾ ਹੀ ਰਹੇਗਾ।
ਜਿਹੜੇ ਫੰਡ ਦੀ ਤੁਸੀਂ ਗੱਲ ਕਰੀ, ਸਰਕਾਰ ਨੇ ਵੀ ਜਾਰੀ ਕੀਤਾ ਹੈ ਕਿ ਆਮ ਲੁਕਾਈ ਅੱਗੀ ਆਵੇ, ਹਾਲਾਂਕਿ ਸਰਕਾਰ ਨੂੰ ਕਰਨਾ ਚਾਹੀਦਾ ਸੀਗਾ, ਪਰ ਉਹ ਆਮ ਲੋਕਾਂ ਤੋਂ ਕਹਿ ਰਹੀ ਹੈ ਕਿ ਤੁਸੀਂ ਪੈਸੇ ਭੇਜੋ ਜੀ, ਜਾਂ ਜਿਹੜਾ ਫੰਡ ਜਾ ਰਹੇ ਨੇ ਜਾਂ ਜਿਹੜੀ ਰਸਦ ਜਾ ਰਹੀ ਹੈ, ਉੱਥੇ ਇਹ ਵੀ ਵੀਡੀਓ ਸਾਹਮਣੇ ਆ ਰਹੀ ਹੈ ਕਿ ਬੰਦਾ ਖਰੀਦਦਾ ਲੈਂਦਾ ਦਾਨ 'ਚ ਕੋਈ ਚੀਜ਼ ਲਿਆ ਤੇ ਅੱਗੇ ਜਾ ਕੇ ਵੇਚ ਰਿਹਾ। ਲੱਗਦਾ ਕਿ ਜਿਹੜੇ ਫੰਡ ਇਕੱਠੇ ਹੋਣਗੇ, ਹੁਣ ਤਾਂ ਜਿਹੜੀ ਸਥਿਤੀ ਹੈਗੀ ਉਸ ਤੋਂ ਬਾਅਦ ਦੇਖਣ ਵਾਲੀ ਸਥਿਤੀ ਬਣਨੀ ਹੈ ਨਾ, ਜਦੋਂ ਬਿਮਾਰੀ ਫੈਲਣੀ ਹੈ, ਜਦੋਂ ਘਰ ਢਹੇ ਨਜ਼ਰ ਆਉਣੇ ਆ ਤੇ ਲੋਕਾਂ ਦੇ ਚੁੱਲ੍ਹੇ ਠੰਡੇ ਹੋਣਗੇ, ਉਦੋਂ ਕੋਈ ਜਾਊਗਾ ਲੈ ਕੇ?
ਦੇਖੋ, ਮੈਂ ਕਹਿੰਦਾ ਕਿ ਦਾਨ ਦੇਣਾ ਚਾਹੀਦਾ, ਮੈਂ ਨਹੀਂ ਕਹਿੰਦਾ ਕਿ ਦਾਨ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ, ਪਰ ਇਹ ਦਾਨ ਦੇਣਾ ਇਹਦਾ ਕੋਈ ਹੱਲ ਨਹੀਂ ਹੈ। ਜੇ ਆਪਾਂ ਕਹੀਏ ਕਿ ਦਾਨ ਨਾਲ ਉੱਥੋਂ ਦੀਆਂ ਬਿਮਾਰੀਆਂ ਸਹੀ ਹੋ ਜਾਣਗੀਆਂ, ਉੱਥੋਂ ਦੇ ਲੋਕ ਦੁਬਾਰਾ ਲਾਈਨ ਤੇ ਆ ਜਾਣਗੇ, ਉੱਥੋਂ ਦੇ ਲੋਕ ਦੁਬਾਰਾ ਉਹਨਾਂ ਦੀਆਂ ਫਸਲਾਂ ਵਧੀਆ ਹੋਣ ਲੱਗ ਜਾਣਗੀਆਂ, ਇਹ ਸੰਭਵ ਨਹੀਂ ਹੈਗਾ। ਅਲਟੀਮੇਟਲੀ ਗਵਰਨਮੈਂਟ ਨੂੰ ਪਲੈਨਿੰਗ ਦੇ ਨਾਲ ਅੱਗੇ ਆਉਣਾ ਹੀ ਪਏਗਾ ਔਰ ਇਹਨਾਂ ਦੇ ਉੱਤੇ ਪੈਸਾ ਖਰਚ ਕਰਕੇ ਬਕਾਇਦਾ ਤੌਰ ਤੇ ਇਹਦੀ ਪਲੈਨਿੰਗ ਬਣਾ ਕੇ ਔਰ ਇੰਜੀਨੀਅਰਿੰਗ ਨੂੰ ਨਾਲ ਲੈ ਕੇ ਇਹਨਾਂ ਦੇ ਉੱਤੇ ਡੈਮਸ ਬਣਾਉਣੇ ਪੈਣਗੇ ਤਾਂ ਕਿ ਇਹ ਪਾਣੀ ਜਿਹੜਾ ਹੈਗਾ ਕੰਟਰੋਲ ਕੀਤਾ ਜਾ ਸਕਦੇ। ਤੁਸੀਂ ਦੇਖੋਗੇ ਜੇ ਆਪਾਂ ਨਦੀਆਂ ਨਹੀਂ ਬਣਾ ਸਕਦੇ, ਇਹਦੇ ਚ ਨਦੀਆਂ ਕੱਢੋ, ਤੁਸੀਂ ਹੋਰ ਨਦੀਆਂ ਡਿਵੈਲਪ ਕਰ ਲਓ ਔਰ ਤਾਂ ਕਿ ਇਹੀ ਪਾਣੀ ਜਿਹੜਾ ਹੈਗਾ ਪੰਜਾਬ ਦੇ ਖੇਤਾਂ 'ਚ ਕੰਮ ਆਵੇ, ਪੰਜਾਬ ਦੇ ਫਸਲਾਂ ਦੇ ਲਈ ਕੰਮ ਆਵੇ, ਪੰਜਾਬ ਦੇ ਹੋਰ ਕੰਮਾਂ ਦੇ ਲਈ ਕੰਮ ਆ ਸਕਦਾ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸਿਰਫ ਦਾਨ ਦੇਣ ਨਾਲ ਇਹ ਮਸਲੇ ਹੱਲ ਨਹੀਂ ਹੋਣਗੇ, ਇਹ ਮਸਲੇ ਪਲੈਨਿੰਗ ਦੇ ਨਾਲ ਹੱਲ ਹੋਣਗੇ ਔਰ ਪਲੈਨਿੰਗ ਸਰਕਾਰਾਂ ਨੂੰ ਕਰਨੀ ਪਏਗੀ। ਜੇ ਸਰਕਾਰਾਂ ਨਹੀਂ ਕਰਦੀਆਂ ਤਾਂ ਹਿੰਦੁਸਤਾਨ ਇਸੇ ਤਰ੍ਹਾਂ ਡੁੱਬਦਾ ਰਹੇਗਾ ਔਰ ਹਰ ਸਾਲ, ਕੱਲਾ ਇਹ ਅੱਜ ਨਹੀਂ, ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਹ ਇਦਾਂ ਦੀਆਂ ਘਟਨਾਵਾਂ ਹੋਰ ਭਿਅੰਕਰ ਰੂਪ ਦੇ ਵਿੱਚ ਤਬਦੀਲ ਹੁੰਦੀਆਂ ਰਹਿਣਗੀਆਂ।
ਜਿਵੇਂ ਤੁਸੀਂ ਦੱਸ ਰਹੇ ਸੀ ਕਿ ਵੀ ਉੱਨੀ ਸੌ ਅਠਾਸੀ ਵਾਲੀ ਗੱਲ ਕਰ ਰਹੇ ਸੀ ਕਿ ਉਦੋਂ ਵੀ ਗੱਲਾਂ ਬਹੁਤ ਹੋਈਆਂ ਕਿ ਵੀ ਬਾਅਦ ਦੇ ਵਿੱਚ ਪਹੁੰਚਾਂਗੇ, ਕਿ ਇੱਕ ਫੁੱਟੀ ਕੌਡੀ ਵੀ ਨਹੀਂ ਪਹੁੰਚੀ ਲੋਕਾਂ ਤੱਕ ਬਾਅਦ ਚ।
ਜੀ ਬਿਲਕੁਲ ਬਿਲਕੁਲ, ਹਰ ਸਾਲ ਮੈਂ ਇਹੀ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਅਠਾਸੀ ਦੀ ਮੈਂ ਐਗਜ਼ਾਮਪਲ ਦਿੱਤੀ ਹੈ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ ਹਰ ਸਾਲ ਹੀ ਇਦਾਂ ਦੇ ਭਿਅੰਕਰ ਹੜ੍ਹ ਆਉਂਦੇ ਨੇ, ਪਰ ਉੱਥੇ ਵੀ ਤੁਸੀਂ ਦੇਖੋ ਹਜੇ ਤੱਕ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਮੇਰਾ ਕਹਿਣ ਦਾ ਮਤਲਬ ਜਿੰਨੀ ਦੇਰ ਸਰਕਾਰਾਂ ਸੰਵੇਦਨਸ਼ੀਲ ਨਹੀਂ ਹੁੰਦੀਆਂ ਔਰ ਉਸ ਮਾਡਲ ਤੋਂ, ਜਿਹੜੀ ਮੈਂ ਮਾਡਲ ਦੀ ਗੱਲ ਕਰ ਰਿਹਾ ਜਿਹੜਾ ਸਿਰਫ ਮੁਨਾਫੇ ਦਾ ਮਾਡਲ ਹੈ, ਇਹ ਮੁਨਾਫੇ ਦਾ ਮਾਡਲ ਨੂੰ ਤੁਹਾਨੂੰ ਇਹਦੇ ਤੋਂ ਬਾਹਰ ਆਉਣਾ ਪਏਗਾ। ਤੁਸੀਂ ਹਿਮਾਚਲ ਦੀ ਗੱਲ ਹੈ, ਹਿਮਾਚਲ ਦੇ ਵਿੱਚ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਪਹਾੜਾਂ ਤੋਂ ਦਰਖਤ ਕੱਟੇ ਜਾਂਦੇ ਨੇ। ਜੇ ਉਹ ਦਰਖਤ ਤੁਸੀਂ ਕੱਟ ਦੋਗੇ ਤਾਂ ਲਾਜ਼ਮੀ ਤੌਰ ਤੇ ਉਹ ਜਿਹੜਾ ਪਹਾੜਾਂ ਦਾ ਪਾਣੀ ਹੈ ਉਹ ਸਾਰਾ ਪੰਜਾਬ ਦੇ ਵਿੱਚ ਹੀ ਆਊਗਾ ਔਰ ਬੁਰੀ ਤਰ੍ਹਾਂ ਆਊਗਾ ਔਰ ਬੱਦਲ ਫਟਣਗੇ ਔਰ ਬੱਦਲ ਫਟਣ ਦੇ ਨਾਲ ਉਹ ਕੰਟਰੋਲ ਨਹੀਂ ਹੋਏਗਾ ਔਰ ਉਹ ਨੁਕਸਾਨ ਜਿਹੜਾ ਹੈਗਾ ਅਲਟੀਮੇਟਲੀ ਪੰਜਾਬ ਦਾ ਔਰ ਆਮ ਲੋਕਾਂ ਦਾ, ਗਰੀਬ ਲੋਕਾਂ ਦਾ। ਅਮੀਰ ਬੰਦਾ ਤਾਂ ਸ਼ਿਫਟ ਹੋ ਕੇ ਕਿਤੇ ਦੀ ਕਿਤੇ ਹੋਰ ਚਲਾ ਜਾਊਗਾ, ਪਰ ਜਿਹੜਾ ਗਰੀਬ ਤਬਕਾ ਹੈ ਪੰਜਾਬ ਦਾ ਉਹ ਇਹਦੀ ਮਾਰ ਪਹਿਲਾਂ ਵੀ ਅਠਾਸੀ ਵਿੱਚ ਵੀ ਆਇਆ ਸੀ, ਜਿਹੜਾ ਆਪਾਂ ਗੱਲ ਇਸ਼ਾਰਾ ਕਰ ਰਹੇ ਹਾਂ ਕਿ ਹੁਣ ਤੱਕ ਉਹਨਾਂ ਦੇ ਪੈਰ ਨਹੀਂ ਲੱਗੇ। ਹੁਣ ਹੁਣ ਜਿਹੜਾ ਉਹਨਾਂ ਦਾ ਨੁਕਸਾਨ ਹੋਏਗਾ, ਹੁਣ ਵੀ ਉਹ ਕਈ ਸਾਲਾਂ ਤੱਕ ਜਿਹੜਾ ਹੈਗਾ ਉਹਦਾ ਨੁਕਸਾਨ ਜਿਹੜਾ ਹੈਗਾ ਭੁਗਤੇਗਾ।
ਵਿਕਾਸ ਦੇ ਨਾਂ ਤੇ ਜਿਵੇਂ ਭਾਰਤਮਾਲਾ ਪ੍ਰੋਜੈਕਟ ਦੀ ਆਪਾਂ ਗੱਲ ਕਰਦੇ ਹਾਂ, ਕੱਲ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹਦੇ 'ਚ ਇਹ ਸੀਗਾ ਕਿ ਜਿੱਥੋਂ ਦੀ ਉਹ ਗੁਜ਼ਰ ਰਹੀ ਹੈ ਇੱਕ ਪਾਸੇ ਪਾਣੀ ਬਹੁਤ ਜ਼ਿਆਦਾ ਹੈ ਤੇ ਦੂਜੇ ਪਾਸੇ ਪਾਣੀ ਨਹੀਂ ਪਹੁੰਚਿਆ। ਲੱਗਦਾ ਕਿ ਇਹਦਾ ਵੀ ਨੁਕਸਾਨ ਹੋਊ?
ਬਿਲਕੁਲ, ਮੈਂ ਉਹੀ ਕਹਿਣਾ ਕਿ ਜਿਹੜਾ ਇਹ ਵਿਕਾਸ ਦਾ ਮਾਡਲ ਹੈ, ਇਹ ਜਿਹੜਾ ਜਿਸ ਤਰ੍ਹਾਂ ਦੇ ਅਨਪਲੈਨਡ ਤਰੀਕੇ ਦੇ ਨਾਲ ਵਿਕਾਸ ਨੂੰ ਦਿਖਾਇਆ ਜਾ ਰਿਹਾ ਹੈ, ਪਿਛਲੇ, ਇਹ ਨਹੀਂ ਕਿ ਇਸੇ ਸਰਕਾਰ ਦਾ, ਭਾਰਤਮਾਲਾ ਦੀ ਗੱਲ ਨਹੀਂ, ਪਿਛਲੇ ਤੁਸੀਂ ਤੀਹ ਪੈਂਤੀ ਸਾਲਾਂ ਤੋਂ ਦੇਖ ਲਓ, ਜਦੋਂ ਤੋਂ ਉੱਨੀ ਸੌ ਨੱਬੇ ਤੋਂ ਬਾਅਦ ਗਲੋਬਲਾਈਜੇਸ਼ਨ ਦੇ ਨਾਂ ਦੇ ਉੱਤੇ ਵਿਕਾਸ ਦਾ ਜਿਹੜਾ ਹੈਗਾ ਇੱਕ ਮਾਡਲ ਸਾਡੇ ਤੇ ਥੋਪਿਆ ਜਾ ਰਿਹਾ ਹੈ, ਉਹਦੇ ਉੱਤੇ ਇਸ ਨੂੰ ਇਹ ਕਰਕੇ ਵੀ ਦੇਖੋ ਜੀ ਅਸੀਂ ਸੜਕਾਂ ਬਣਾ ਰਹੇ ਹਾਂ, ਬਹੁਤ ਵੱਡੀਆਂ ਭਾਰਤਮਾਲਾ ਪ੍ਰੋਜੈਕਟ ਆ ਰਿਹਾ, ਫਲਾਣੀਆਂ ਪ੍ਰੋਜੈਕਟ ਆ ਰਿਹਾ। ਇਹ ਪ੍ਰੋਜੈਕਟ ਜਿਹੜੇ ਨੇ ਇਹ ਨੇਚਰ ਦੀ ਤਬਾਹੀ ਹੈ, ਨੇਚਰ ਨੂੰ ਤਬਾਹ ਕਰਕੇ ਬਣਾਏ ਜਾ ਰਹੇ ਨੇ। ਜਿੰਨੀ ਦੇਰ ਨੇਚਰ ਨਾਲ ਸੰਬੰਧਿਤ, ਨੇਚਰ ਨੂੰ ਸਮਝ ਕੇ, ਕੁਦਰਤ ਨੂੰ ਸਮਝ ਕੇ ਪਲੈਨਿੰਗ ਨਹੀਂ ਬਣਾਈ ਜਾਂਦੀ, ਮਾਡਲ ਨਹੀਂ ਬਣਾਏ ਜਾਂਦੇ, ਤਾਂ ਉਨੀ ਦੇਰ ਇਹ ਚੀਜ਼ਾਂ ਵਾਪਰਦੀਆਂ ਰਹਿਣਗੀਆਂ ਔਰ ਸੜਕਾਂ ਹੋ ਬਣ ਬਣ ਗਈਆਂ। ਤੁਸੀਂ ਦੇਖੋ ਜਦੋਂ ਬਠਿੰਡੇ ਤੋਂ ਚੰਡੀਗੜ੍ਹ ਵਾਲੀ ਸੜਕ ਬਣਾਈ ਗਈ ਅਕਾਲੀ ਦਲ, ਔਰ ਬਹੁਤ ਉਹਨਾਂ ਨੇ ਜ਼ੋਰ ਲਾਇਆ ਕਿ ਦੇਖੋ ਜੀ ਅਸੀਂ ਬਹੁਤ ਤਰੱਕੀ ਕਰ ਲਈ, ਨੌ ਲੱਖ ਦਰਖਤ ਕੱਟੇ ਗਏ ਉਸ ਵੇਲੇ, ਨੌ ਲੱਖ ਦਰਖਤ ਪੰਜਾਬ ਦੀ ਧਰਤੀ ਤੋਂ ਕੱਟਿਆ ਗਿਆ।
ਕਿਹਾ ਸੀ ਵੀ ਲਾਵਾਂਗੇ ਨਾਲ
ਨਾਲ ਅੱਜ ਤੱਕ ਇੱਕ ਵੀ ਮੈਨੂੰ ਦਰਖਤ ਦਿਖਾ ਦਿਓ ਜਿਹੜਾ ਉਹਨੂੰ ਕੱਟ ਕੇ ਲਗਾਇਆ ਗਿਆ ਹੋਵੇ।
ਤੇ ਉਦੋਂ ਬਾਅਦ ਇਹਨਾਂ ਨੇ ਕਿਹੜਾ ਲਾਇਆ ਜੀ ਫਿਰ?
ਸੋ ਮੈਂ ਉਹੀ ਇਹ ਕਹਿਣਾ, ਮੈਂ ਮੈਂ ਜਿਹੜੀ ਗੱਲ ਇੱਕ ਨਹੀਂ ਕਹਿਣਾ ਕਿ ਪਿਛਲੇ ਤੀਹ ਪੈਂਤੀ ਸਾਲ ਦਾ ਜਿਹੜਾ ਰਿਕਾਰਡ ਹੈ, ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਹਿੰਦੁਸਤਾਨ ਦੀ, ਚਾਹੇ ਦੁਨੀਆ ਦੀ ਗੱਲ ਹੋਵੇ, ਇਹ ਇਹ ਜਿਹੜੇ ਨੇ ਦਰਖਤ ਨੂੰ, ਕੁਦਰਤ ਨੂੰ ਜਿਹੜਾ ਲੁੱਟਣ ਦੀ ਜਿਹੜਾ ਪ੍ਰੋਜੈਕਟ ਹੈ ਉਹ ਚੱਲ ਰਿਹਾ ਹੈ। ਕੁਦਰਤ ਨੂੰ ਲਾਉਣ ਦਾ, ਕੁਦਰਤ ਨਾਲ ਪਿਆਰ ਕਰਨ ਦਾ। ਤੁਸੀਂ ਦੇਖੋ ਵੀ ਕਿਸੇ ਵੇਲੇ ਸਾਡੇ ਖੇਤਾਂ 'ਚ ਬਹੁਤ ਦਰਖਤ ਹੁੰਦੇ ਸੀਗੇ ਔਰ ਟਾਈਮ ਸਿਰ ਮੀਂਹ ਪੈਂਦਾ ਸੀ, ਝੜੀਆਂ ਲੱਗ ਕੇ ਆਰਾਮ ਨਾਲ ਉਹ ਜਿਹੜੇ ਸੋਕਦਾ ਸੀ ਪਾਣੀ ਧਰਤੀ ਦੇ ਵਿੱਚ, ਉਹ ਕਿੱਧਰ ਗਿਆ? ਹੁਣ ਕੀ ਹੈ, ਇੱਕਦਮ ਬੱਦਲ ਫਟਦਾ ਔਰ ਤਬਾਹੀ ਮਚਾ ਕੇ ਚਲਾ ਜਾਂਦਾ ਹੈ। ਕਿਉਂ? ਕਿਉਂਕਿ ਅਸੀਂ ਉਸ ਨੂੰ ਜਿਹੜਾ ਹੈਗਾ ਅਸੀਂ ਨੇਚਰ ਨੂੰ ਤਬਾਹ ਕਰ ਲਿਆ, ਕੁਦਰਤ ਤੋਂ ਟੁੱਟ ਗਏ। ਇਹ ਇਹ ਮਾਡਲ ਜਿਹੜਾ ਹੈਗਾ ਕੁਦਰਤ ਦੇ ਨੂੰ ਤੋਂ ਟੁੱਟਿਆ ਹੋਇਆ ਮਾਡਲ ਹੈ। ਸੋ ਕੁਦਰਤ ਦੇ ਨਾਲ ਜੁੜ ਕੇ ਜਿਹੜਾ ਮਾਡਲ ਸਾਨੂੰ ਉਹ ਉਹ ਲਾਗੂ ਕਰਨਾ ਪਏਗਾ। ਉਹ ਇਹੀ ਹੈ ਕਿ ਉਹਦੇ ਵਿੱਚ ਸਮਾਜ ਦਾ ਵਿਕਾਸ ਹੋਵੇ, ਲੋਕਾਂ ਦਾ ਵਿਕਾਸ ਕਿਵੇਂ ਹੋਵੇ, ਲੋਕਾਂ ਦੀ ਖੇਤੀਬਾੜੀ ਦਾ ਵਿਕਾਸ ਕਿਵੇਂ ਕਰਨਾ ਹੈ, ਉਹ ਮਾਡਲ ਨੂੰ ਲੈ ਕੇ ਆਉਣਾ ਪਏਗਾ, ਨਾ ਕਿ ਇਹ ਜਿਹੜਾ ਭਾਰਤਮਾਲਾ ਤੁਸੀਂ ਗੱਲ ਕਰ ਰਹੇ ਹੋ। ਇਹ ਹੋ ਸਕਦਾ ਕਿ ਇਹਦਾ ਫਾਇਦਾ ਹੋਵੇ, ਬਟ ਅਲਟੀਮੇਟਲੀ ਜਿਹੜੇ ਇਦਾਂ ਦੇ ਪ੍ਰੋਜੈਕਟ ਨੇ ਇਹ ਕੁਦਰਤ ਨੂੰ ਤਬਾਹ ਕਰਨ ਕਰਕੇ ਇਹ ਇਹ ਚੀਜ਼ਾਂ ਇਹ ਇਹ ਹੋਰ ਸਗੋਂ ਇਦਾਂ ਦੇ ਜਿਹੜੇ ਨੇ ਤਬਾਹੀਆਂ ਲੈ ਕੇ ਆ ਸਕਦੀਆਂ।
ਇਹ ਤਾਂ ਆਉਣ ਵਾਲਾ ਸਮਾਂ ਦੱਸੂ ਸਰਕਾਰ ਕੀ ਕਦਮ ਚੱਕਦੀ ਹੈ, ਆਮ ਲੋਕ ਕੀ ਕਰਨ ਹੁਣ ਜਿਹੜੇ ਸਥਿਤੀ 'ਚ ਫਸੇ ਹੋਏ ਆ, ਉਸ ਤੋਂ ਬਾਅਦ ਜਦੋਂ ਪਾਣੀ ਉਤਰਨਾ ਉਸ ਤੋਂ ਬਾਅਦ ਹਾਲਾਤ ਪਤਾ ਲੱਗਣੇ।
ਦੇਖੋ, ਆਮ ਲੋਕ ਤਾਂ ਇਸ ਵੇਲੇ ਮੈਂ ਇਹੀ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਆਪਾਂ ਉਹਨਾਂ ਨੂੰ ਬਚਾਈਏ। ਆਮ ਲੋਕਾਂ ਨੂੰ ਬਚਾਉਣ ਦੀ ਲੋੜ ਹੈ। ਉਹਨਾਂ ਨੂੰ ਜੋ ਬੁਨਿਆਦੀ ਉਹਨਾਂ ਦੀਆਂ ਲੋੜਾਂ ਨੇ, ਚਾਹੇ ਰੋਟੀ, ਕੱਪੜਾ, ਮਕਾਨ, ਉਹ ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਤੱਕ ਪਹੁੰਚਾਉਣ ਦੀ ਲੋੜ ਹੈ। ਔਰ ਸਰਕਾਰਾਂ ਨੂੰ ਅੱਗੇ ਆ ਕੇ ਉਹਨਾਂ ਨੂੰ ਪਹਿਲਾਂ ਤਾਂ ਅਸੀਂ ਬਚਾਈਏ, ਉਹਨਾਂ ਦੀਆਂ ਜਾਨਾਂ ਬਚਾਈਏ, ਉਹਨਾਂ ਦੀਆਂ ਜ਼ਮੀਨਾਂ ਬਚਾਈਏ ਔਰ ਫਿਰ ਜੇ ਜੋ ਵੀ ਉਹਨਾਂ ਦੀ ਰਿਕਵਰੀ ਹੈ ਉਹ ਉਹਨਾਂ ਨੂੰ ਦਈਏ। ਪਹਿਲੀ ਗੱਲ ਤਾਂ ਇਹੀ ਹੈ। ਬਾਅਦ ਦੇ ਵਿੱਚ ਜਿਹੜਾ ਆਪਾਂ ਮਾਡਲ ਦੀ ਗੱਲ ਕਰਦੇ ਹਾਂ ਕਿ ਇਹਨੂੰ ਪਲੈਨਿੰਗ ਦੇ ਨਾਲ, ਲੋਕਾਂ ਨੂੰ ਨਾਲ, ਇੰਜੀਨੀਅਰਿੰਗ ਨੂੰ ਨਾਲ ਲੈ ਕੇ ਅਸੀਂ ਇਸ ਪਾਣੀ ਨੂੰ ਕਿਵੇਂ ਬਚਾਉਣਾ ਹੈ, ਇਸ ਪਾਣੀ ਤੋਂ ਬਿਜਲੀ ਕਿਵੇਂ ਬਣਾਉਣੀ ਹੈ, ਇਸ ਪਾਣੀ ਤੋਂ ਸਾਡੀ ਫਸਲਾਂ ਨੂੰ ਕਿਵੇਂ ਲੈ ਕੇ ਲੈ ਕੇ ਆਉਣਾ ਹੈ ਔਰ ਸਾਡੇ ਜਿਹੜਾ ਲੈਵਲ ਥੱਲੇ ਜਾ ਰਿਹਾ ਲਗਾਤਾਰ ਉਹਨੂੰ ਕਿਵੇਂ ਉੱਚਾ ਕਰਨਾ ਹੈ, ਉਹ ਪਲੈਨਿੰਗ ਦੇ ਨਾਲ ਹੀ ਹੋ ਸਕਦਾ ਹੈ ਔਰ ਉਹ ਪਲੈਨਿੰਗ ਸਰਕਾਰਾਂ ਨੂੰ ਇਕੱਠੇ ਬੈਠ ਕੇ ਕਰਨੀ ਪਏਗੀ। ਉਹ 'ਚ ਕੇਂਦਰ ਸਰਕਾਰ ਵੀ ਰੋਲ ਅਦਾ ਕਰ ਸਕਦੀ ਹੈ ਔਰ ਉਹਦੇ 'ਚ ਸਟੇਟ ਦੀਆਂ ਸਰਕਾਰਾਂ, ਚਾਹੇ ਹਿਮਾਚਲ ਦੀ ਹੈ, ਚਾਹੇ ਜੰਮੂ ਕਸ਼ਮੀਰ ਦੀ ਹੈ, ਪੰਜਾਬ ਦੀ ਹੈ, ਯੂਪੀ ਦੀ ਹੈ, ਬਿਹਾਰ ਦੀ ਹੈ, ਸਾਰੀਆਂ ਸਟੇਟਾਂ ਨੂੰ ਨਾਲ ਲੈ ਕੇ ਜਿੱਥੇ ਹੜ੍ਹ ਆਉਂਦੇ ਨੇ ਪਿਛਲੇ ਸਾਲਾਂ ਤੋਂ, ਉਹਨਾਂ ਨੂੰ ਨਾਲ ਲੈ ਕੇ ਇੱਕ ਪਲੈਨਿੰਗ ਦੇ ਨਾਲ ਇਹ ਡਿਵੈਲਪਮੈਂਟ ਕਰਨੀ ਪਏਗੀ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਬਹੁਤ ਮਿਹਰਬਾਨੀ, ਸ਼ੁਕਰੀਆ।